ਉਹਦਾ ਰੰਗ ਚਿੱਟਾ, ਚੁਸਤੀ ਬਹੁਤ ਹੈ ਉਹਦੇ 'ਚ, ਕਿਉਂਕਿ ਉਹਦਾ ਜਿਹੜਾ ਭੋਜਨ ਹੈ ਉਹ ਬੜਾ ਸਾਫ਼ ਸੁਥਰਾ ਹੈ। ਉਹ ਸਰੋਵਰ ਤੇ ਜਾਂਦਾ ਹੈ ਤੇ ਡੱਡੂ ਮੱਛੀਆਂ ਨਹੀਂ ਖਾਂਦਾ, ਹੀਰੇ ਮੋਤੀ ਚੁਗਦਾ ਹੈ। ਹੁਣ ਖਾਣਾ ਇੰਨਾ ਸਾਫ਼ ਸੁਥਰਾ ਹੈ, ਫਿਰ ਤਾਕਤ ਕਿੰਨੀ ਹੋਏਗੀ? ਕਹਿੰਦੇ ਸਭ ਤੋਂ ਉੱਚੀ ਉਡਾਰੀ ਆ ਤੇ ਉਹ ਹੰਸ ਦੀ ਹੈ, ਕਿਉਂਕਿ ਤੰਦਰੁਸਤ ਬਹੁਤ ਹੈ, ਖਾਣਾ ਬਹੁਤ ਚੰਗਾ ਹੈ। ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਇਹ ਪ੍ਰਮਾਣ ਸਤਿਗੁਰੂ ਜੀ ਨੇ ਤਾਂ ਲਿਆ, ਕਹਿੰਦੇ ਬੰਦਿਆ ਤੂੰ ਵੀ ਆਪਣਾ ਜਿਹੜਾ ਖਾਣਾ ਹੈ ਇਹੋ ਜਿਹਾ ਬਣਾ ਲੈ, ਭੋਜਨ ਇਹੋ ਜਿਹਾ ਕਰ ਜਿਹਦੇ ਨਾਲ ਭਜਨ 'ਚ ਮਨ ਲੱਗੇ। ਆਖੋ ਸਤਨਾਮ।
ਵਾਹਿਗੁਰੂ ਜੀ।
ਨਹੀਂ ਤੇ ਵਿਸ਼ੇ ਵਿਕਾਰਾਂ ਵਿੱਚ ਪੈ ਜਾਂਦੇ ਆ। ਤੇ ਮਹਾਰਾਜ ਕਹਿੰਦੇ ਉਹ ਖਾਣਾ ਵੀ ਕਿਸੇ ਕੰਮ ਨਹੀਂ ਹੈ। ਸੌ ਉਲਾਮੇ ਦਿਨੇ ਕੇ ਰਾਤੀ ਮਿਲਨ ਸਹੰਸ, ਸਿਫਤ ਸਲਾਹਨ ਛੱਡ ਕੇ ਕਰੰਗੀ ਲੱਗਾ ਫਿੱਟ ਅਵੇਹਾ ਜੀਵਿਆ ਜਿਤ ਖਾਏ ਵਧਾਇਆ ਨਾਨਕ ਸੱਚੇ ਨਾਮ ਬਿਨ ਸਭੋ ਦੁਸ਼ਮਣ ਹੇਤ।
ਹੰਸ। ਪੇਟ। ਹੇਤ।
ਪੇਟ ਵੱਧ ਜਾਣਾ ਕੁਦਰਤੀ ਹੁੰਦੀ ਹੈ ਗੱਲ, ਪਰ ਇੱਕ ਭੋਜਨ ਕਰਕੇ ਹੀ ਮਹਾਰਾਜ ਕਹਿੰਦੇ ਜੇ ਆਪਣਾ ਸਰੀਰ ਇੰਨਾ ਫੁਲਾ ਲਿਆ, ਵਧਾ ਲਿਆ, ਤੇ ਕਹਿੰਦੇ ਕਿਸੇ ਲੇਖੇ ਨਹੀਂ ਪੈਣਾ। ਸੰਤ ਮਹਾਰਾਜ ਬਚਨ ਕਰਦੇ ਹੁੰਦੇ ਸੀ, ਦਾਸ ਦੇ ਗੁਰਦੇਵ ਧੰਨ ਸੰਤ ਮਹਾਰਾਜ ਬਾਬਾ ਕਰਮ ਸਿੰਘ ਜੀ ਕਹਿੰਦੇ ਇਹ ਸਰੀਰ ਹੈ ਨਾ ਜਿਹੜਾ, ਇਹ ਬਗਾਨੀ ਵਸਤੂ ਹੈ। ਜ਼ਿਮੀਂਦਾਰ ਤਬਕੇ ਬੈਠੇ ਹੋ ਤੁਸੀਂ, ਆਪਾਂ ਜ਼ਮੀਨ ਵਾਹੁਣੀ ਹੋਵੇ ਜਾਂ ਸੁਹਾਗਾ ਫੇਰਨਾ ਹੋਵੇ, ਕਿਸੇ ਗੁਆਂਢੀ ਦਾ ਮੰਗ ਲਈਏ, ਜਿੱਥੇ 2 ਕਿੱਲੇ 4 ਵਾਹੁਣੇ ਆ ਤੇ ਆਪਾਂ ਲਾਲਚ ਕਰਦੇ ਆ ਵੀ ਹੋਰ ਵਗ ਜਾਣ, ਵੀ ਇਹਨੇ ਮੋੜਨਾ ਪੈਣਾ ਹੈ, ਕਰਦੇ ਆ ਨਾ ਲਾਲਚ। ਤੇ ਸੰਤ ਮਹਾਰਾਜ ਕਹਿੰਦੇ ਸਰੀਰ ਦਾ ਵੀ ਲਾਲਚ ਕਰਿਆ ਕਰੋ, ਦੱਬ ਕੇ ਵਾਹ ਤੇ ਰੱਜ ਕੇ ਖਾ। ਇਹਨੇ ਇੱਕ ਨਾ ਇੱਕ ਦਿਨ ਖਾ ਕੇ ਸਪੁਰਦ ਹੋ ਹੀ ਜਾਣਾ, ਮਿੱਟੀ ਹੋ ਹੀ ਜਾਣਾ, ਕਿਉਂ ਨਾ ਇਹਦੇ ਤੋਂ ਲਾਹਾ ਲਿਆ ਜਾਵੇ। ਤੇ ਸੰਤ ਮਹਾਰਾਜ ਕਹਿੰਦੇ ਵੱਧ ਤੋਂ ਵੱਧ ਸੇਵਾ, ਵੱਧ ਤੋਂ ਵੱਧ ਭਜਨ ਕਰਿਆ ਕਰ। ਆ ਤੈਨੂੰ ਮਨੁੱਖਾ ਦੇਹੀ ਪਰਮੇਸ਼ਰ ਨੇ ਦਿੱਤੀ ਤਾਂ ਹੈ। ਲੱਖ 84 ਜੋਨ ਸਬਾਈ ਮਾਨਸ ਕੋ ਪ੍ਰਭ
ਦੀ ਵਡਿਆਈ।
ਇਸ ਪੌੜੀ ਤੇ ਜੋ ਨਰ ਚੂਕੈ ਆਏ ਜਾਏ।